ਪਾਤਸ਼ਾਹ ਦੀ ਸੋਚ ਕੀ ਸੀ? ਜਿਵੇਂ ਤੁਸੀਂ ਦੱਸਿਆ ਔਰ ਆਪਾਂ ਜਾਣਦੇ ਵੀ ਹਾਂ ਕਿ ਬਚਪਨ ਤੋਂ ਲੈ ਕੇ ਉਹਨਾਂ ਨੇ ਐਂਡਲੇ ਸਮੇਂ ਤੱਕ ਇੰਨਾ ਕੁ ਸੰਘਰਸ਼ ਕੀਤਾ ਕਿ ਉਹਨਾਂ ਦੀ ਸੋਚ ਸਿਰਫ ਇਨਸਾਨੀਅਤ ਨੂੰ ਜਾਗਰੂਕ ਕਰਨ ਵਾਲੀ ਸੀ ਜਾਂ ਜਿਹੜਾ ਪਖੰਡਵਾਦ ਚੱਲ ਰਿਹਾ ਸੀ, ਜੋ ਧੱਕਾ ਹੋ ਰਿਹਾ ਸੀ, ਮੁਗਲ ਕਰ ਰਹੇ ਸੀ ਧੱਕਾ, ਧਰਮ ਪਰਿਵਰਤਨ ਕਰਾ ਰਹੇ ਸੀਗੇ, ਜਾਂ ਜੋ ਵੀ ਅਸੀਂ ਹਿਸਟਰੀ ਦੇ ਵਿੱਚ ਗੱਲਾਂ ਪੜ੍ਹੀਆਂ, ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਦੀ ਸੋਚ ਕੀ ਸੀ ਜੋ ਤੁਸੀਂ ਹਿਸਟਰੀ ਦੇ ਵਿੱਚ ਪੜ੍ਹਿਆ?
ਗੁਰੂ ਗੋਬਿੰਦ ਸਿੰਘ ਜੀ ਦੀ ਜੇ ਆਪਾਂ ਸੋਚ ਦੀ ਗੱਲ ਕਰੀਏ, ਜੇ ਪਰਸਨੈਲਿਟੀ ਦੀ ਗੱਲ ਕਰੀਏ, ਇੱਕ ਸ਼ਬਦ ਆ ਜਿਹੜਾ ਉਹਨਾਂ ਨੂੰ ਸਭ ਤੋਂ ਸੋਹਣਾ ਡਿਫਾਈਨ ਕਰਦਾ, ਸੰਤ ਸਿਪਾਹੀ। ਗੁਰੂ ਗੋਬਿੰਦ ਸਿੰਘ ਜੀ ਇੱਕ ਸੰਤ ਸੀਗੇ ਤੇ ਇੱਕ ਸਿਪਾਹੀ ਸੀਗੇ। ਇਹ ਬਹੁਤ ਰੇਅਰ ਲੋਕਾਂ 'ਚ ਕੁਆਲਿਟੀ ਮਿਲਦੀ ਹੈ, ਜਾਂ ਤਾਂ ਕੋਈ ਬਹੁਤ ਤਕੜਾ ਯੋਧਾ ਹੋ ਸਕਦਾ ਜਾਂ ਕੋਈ ਬਹੁਤ ਮਹਾਨ ਸੰਤ ਹੋ ਸਕਦਾ ਹੈ। ਤੁਸੀਂ ਇਤਿਹਾਸ ਚੱਕ ਕੇ ਦੇਖ ਲਓ, ਬਹੁਤ ਵੱਡੇ ਵੱਡੇ ਯੋਧਾ ਪਏ ਨੇ ਜਿਹੜੇ ਸੰਤ ਨਹੀਂ ਹੈਗੇ, ਬਹੁਤ ਮਹਾਨ ਸੰਤ ਪਏ ਨੇ ਜਿਹੜੇ ਯੋਧਾ ਨਹੀਂ ਹੈਗੇ। ਗੁਰੂ ਗੋਬਿੰਦ ਸਿੰਘ ਜੀ ਸੰਤ ਸਿਪਾਹੀ ਸੀਗੇ, ਪਰ ਇਹਦੇ 'ਚ ਆਪਾਂ ਨੂੰ ਇੱਕ ਚੀਜ਼ ਸਮਝਣੀ ਪੈਣੀ ਆ ਵੀ ਸੰਤ ਪਹਿਲਾਂ ਆਉਂਦਾ। ਬੇਸਿਕ ਨੇਚਰ ਸੀਗਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਸੰਤ ਸੀਗਾ। ਇੱਕ ਸੰਤ ਬੰਦੇ ਨੇ 14 ਜੰਗਾਂ ਲੜੀਆਂ। 14 ਜੰਗਾਂ ਚੋਂ 13 ਜੰਗਾਂ ਉਹਨਾਂ ਤੇ ਥੋਪੀਆਂ ਗਈਆਂ ਨੇ। 14ਵੀਂ ਜੰਗ ਦਾ ਐਲਾਨ ਉਹਨਾਂ ਨੇ ਖੁਦ ਕੀਤਾ ਸੀ। 13 ਜੰਗਾਂ ਲੜਨ ਤੋਂ ਬਾਅਦ ਇੱਕ ਗੁਰੂ ਕਹਿ ਰਿਹਾ ਹੈ ਕਿ ਹੁਣ ਮੇਰੇ ਕੋਲ ਸ਼ਸਤਰ ਚੱਕਣ ਤੋਂ ਬਿਨਾਂ ਹੋਰ ਕੋਈ ਨਹੀਂ ਰਾਹ ਨਹੀਂ। ਇਹਦਾ ਐਲਾਨ ਉਹਨਾਂ ਨੇ ਮਾਛੀਵਾੜੇ ਦੀ ਧਰਤੀ ਤੋਂ ਇੱਕ ਖਤ ਲਿਖਿਆ ਸੀ ਔਰੰਗਜ਼ੇਬ ਨੂੰ। ਜ਼ਫਰਨਾਮੇ ਬਾਰੇ ਤਾਂ ਆਪਾਂ ਨੂੰ ਸਭ ਨੂੰ ਪਤਾ।
ਜੀ।
ਜ਼ਫਰਨਾਮੇ ਤੋਂ ਪਹਿਲਾਂ ਵੀ ਇੱਕ ਖਤ ਲਿਖਿਆ ਗਿਆ ਸੀ, ਉਹਨੂੰ ਕਿਹਾ ਜਾਂਦਾ ਜੰਗਨਾਮਾ। ਕਈ ਇਤਿਹਾਸਕਾਰ ਨਾਮਾ ਗੁਰੂ ਗੋਬਿੰਦ ਸਿੰਘ ਵੀ ਲਿਖਦੇ ਨੇ, ਫਤਿਹਨਾਮਾ ਵੀ ਲਿਖਦੇ ਨੇ ਕਈ। ਮਾਛੀਵਾੜੇ ਤੋਂ ਲਿਖਿਆ ਉਹ ਜੰਗਨਾਮਾ ਤੁਸੀਂ ਪੜ੍ਹ ਕੇ ਦੇਖ ਲਿਓ, ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਔਰੰਗਜ਼ੇਬ ਨੂੰ ਇਸ ਤਰ੍ਹਾਂ ਦੀ ਲਲਕਾਰ ਮੈਨੂੰ ਨਹੀਂ ਲੱਗਦਾ ਕਿ ਪੂਰੇ ਭਾਰਤ 'ਚ ਕਿਸੇ ਨੇ ਵੀ ਮਾਰੀ ਹੋਊਗੀ। ਉਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਰਫ ਆਪਣੇ ਦੋ ਪੁੱਤਰਾਂ ਦੇ ਸ਼ਹੀਦ ਹੋਣ ਦਾ ਪਤਾ ਸੀਗਾ, ਸਿਰਫ ਵੱਡੇ ਸਾਹਿਬਜ਼ਾਦਿਆਂ ਦਾ ਪਤਾ ਸੀ, ਛੋਟੇ ਸਾਹਿਬਜ਼ਾਦਿਆਂ ਦੀ ਖਬਰ ਨਹੀਂ ਸੀ, ਕਿਉਂਕਿ ਵੱਡੇ ਸਾਹਿਬਜ਼ਾਦੇ ਤਾਂ ਉਹਨਾਂ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਸੀ।
ਬਿਲਕੁਲ।
ਉਹਦੇ 'ਚ ਉਹਨਾਂ ਨੇ ਕਿਹਾ ਕਿ ਔਰੰਗਜ਼ੇਬ ਨੂੰ ਉਹ ਕਹਿ ਰਹੇ ਨੇ ਕਿ ਗਿੱਦੜਾ ਫੇਰ ਕੀ ਹੋਇਆ ਜੇ ਤੂੰ ਧੋਖੇ ਤੇ ਫਰੇਬ ਦੇ ਨਾਲ ਸ਼ੇਰ ਦੇ ਦੋ ਪੁੱਤ ਸ਼ਹੀਦ ਕਰਤੇ, ਕਿ ਮੇਰਾ ਬੱਬਰ ਖਾਲਸਾ ਹਜੇ ਜਿਉਂਦਾ ਹੈ। ਬੱਬਰ ਖਾਲਸਾ ਉਹ ਕਿਹਨੂੰ ਕਹਿ ਰਹੇ ਨੇ? ਬੱਬਰ ਖਾਲਸਾ ਕਹਿ ਰਹੇ ਨੇ ਆਪਣੇ ਖਾਲਸੇ ਨੂੰ, ਆਪਣੇ ਆਪ ਨੂੰ ਨਹੀਂ ਕਹਿ ਰਹੇ। ਗੁਰੂ ਸਾਹਿਬ ਦੀਆਂ ਤੁਸੀਂ ਜਿੰਨੀਆਂ ਮਰਜ਼ੀ ਲਿਖਤਾਂ ਦੇਖ ਲਓ, ਆਪਣੇ ਆਪ ਨੂੰ ਉਹ ਹਮੇਸ਼ਾ ਦਾਸ।